Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਟਹਿਣਾ ਜੀ। ਲੁਧਿਆਣਾ ਦੇ ਵਿੱਚ ਕਹਿੰਦੇ ਬਹੁਤ ਹਿੰਸਕ ਝੜਪ ਹੋਈ ਹੈ, ਗੋਲੀ ਚੱਲੀ ਹੈ ਉੱਥੇ, ਖੂਨ ਖਰਾਬਾ ਹੋਇਆ, ਕੀ ਹੋਇਆ ਉੱਥੇ?
ਬਿਲਕੁਲ ਥਿੰਦ ਸਾਹਿਬ, ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਹਾਂ। ਦੇਖੋ, ਪੰਜਾਬੀਆਂ ਦਾ ਇੱਕ ਹਿੱਸਾ ਟਲਦਾ ਨਹੀਂ ਤੇ ਫੁਕਰੀਆਂ ਦੇ ਵਿੱਚ ਹੀ ਮਾਰਿਆ ਪਿਆ ਵੀ ਫੁਕਰੀ ਉਧਰ ਛੱਡਤੀ, ਉਧਰ ਠੋਲਾ ਛੱਡਤਾ, ਉਧਰ ਊਤ ਜੀ ਗੱਲ ਕਰਤੀ ਕੋਈ। ਇਹਨਾਂ ਗੱਲਾਂ ਤੋਂ ਤੁਹਾਨੂੰ ਗੁਰੇਜ਼ ਕਰਨਾ ਚਾਹੀਦਾ, ਸੱਭਿਅਕ ਹੋਣਾ ਚਾਹੀਦਾ। ਜਿੱਤ ਹਾਰ ਬਣੀ ਆਈ ਆ, ਪਰ ਲੋਕਾਂ ਨੂੰ ਪਤਾ ਨਹੀਂ ਕੀ ਚੰਡੀ ਚੜ੍ਹੀ ਆ ਵੀ ਜਿਸ ਤਰੀਕੇ ਦੇ ਲੱਛਣ ਕੀਤੇ ਅੱਜ ਲੁਧਿਆਣਾ ਦੇ ਵਿੱਚ ਬਲਾਕ ਸੰਮਤੀ ਦੀ ਜਿੱਤ ਦਾ ਜਿਹੜਾ ਉਹ ਜਸ਼ਨ ਮਨਾ ਰਹੇ ਸੀਗੇ ਆਮ ਆਦਮੀ ਪਾਰਟੀ ਵਾਲੇ, ਤੇ ਕਾਂਗਰਸ ਦੇ ਵਰਕਰਾਂ ਦੇ ਨਾਲ ਜਿਹੜੀ ਝੜਪ ਹੋਈ ਆ ਤੇ ਧੰਨਵਾਦੀ ਰੈਲੀ ਕੱਢੀ ਜਾ ਰਹੀ ਸੀ ਤੇ ਕਾਂਗਰਸ ਦੇ ਨੇਤਾ ਦੇ ਨਾਲ ਇੱਕ ਨਾਲ ਬਹਿਸ ਹੋਈ ਪਹਿਲਾਂ, ਬਾਅਦ ਦੇ ਵਿੱਚ ਬਹਿਸ ਵਿਗੜ ਗਈ ਤੇ ਫਿਰ ਇੱਟਾਂ ਵੱਟੇ ਚੱਲੇ ਆ। ਫਿਰ ਉਸ ਤੋਂ ਬਾਅਦ ਦੋਸ਼ ਲੱਗਾ ਵੀ ਕਾਂਗਰਸੀ ਨੇਤਾ ਨੇ ਆਪਦੀ ਪਿਸਤੌਲ ਦੇ ਨਾਲ ਤਾਬੜਤੋੜ ਸਿੱਧੀ ਫਾਇਰਿੰਗ ਕੀਤੀ ਆ, ਜਿਹਦੇ ਵਿੱਚ 5 ਲੋਕਾਂ ਦੇ ਗੋਲੀ ਲੱਗੀ ਆ। ਤੇ ਆਮ ਆਦਮੀ ਪਾਰਟੀ ਨੇ ਇਸ ਝੜਪ ਵਾਸਤੇ ਕਾਂਗਰਸ ਨੂੰ ਜ਼ਿੰਮੇਵਾਰ ਠਹਿਰਾਇਆ। ਝੜਪ ਤੇ ਫਾਇਰਿੰਗ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਆ। ਪੁਲਿਸ ਆ ਜਿਹੜੀ ਹੁਣ ਉਹ ਆਪਣੀ ਕਾਰਵਾਈ ਕਰ ਰਹੀ ਆ, ਪਰ ਜਿਹੜੇ ਬੰਦੇ 5 ਜ਼ਖਮੀ ਹੋਏ ਉਹ ਹਸਪਤਾਲ 'ਚ ਪਏ ਆ ਜੀ।
ਗੋਲੀ ਕਿਹੜੇ ਐਮਐਲਏ ਨੇ ਚਲਾਈ ਹੈ ਜੀ?
ਤੇ ਜੀ ਇਹ ਐਮਐਲਏ ਨਹੀਂ ਗਾ ਜੀ, ਇਹ ਕਾਂਗਰਸ ਦਾ ਇੱਕ ਸੀਨੀਅਰ ਵਰਕਰ ਆ, ਜਿਹੜਾ ਵਰਕਰ ਤੋਂ ਉੱਤੇ ਹੈ ਤੇ ਨੇਤਾ ਤੋਂ ਥੱਲੇ ਹੈ ਜੀ।
ਅੱਛਾ, ਇਹ ਵੀ ਸਾਨੂੰ ਦੱਸੋ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਵਿੱਚ ਤੁਸੀਂ ਦੱਸਿਆ ਸੀ ਕਿ ਜਿੱਤ ਤਾਂ ਆਮ ਆਦਮੀ ਪਾਰਟੀ ਦੀ ਹੋਈ ਹੈ, ਪਰ ਲੁਧਿਆਣੇ ਦੀ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਬਣਾਉਣ ਦੀ ਜਿਹੜੀ ਚਾਬੀ ਹੈ ਉਹ ਇਆਲੀ ਸਾਹਿਬ ਦੇ ਹੱਥ 'ਚ ਆ ਗਈ ਹੈ।
ਬਿਲਕੁਲ ਜੀ ਬਿਲਕੁਲ। ਉਹਦਾ ਕਾਰਨ ਇਹ ਆ ਵੀ ਇੱਥੇ ਨਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਸੀਟਾਂ, ਉਹਦੇ ਵਿੱਚੋਂ ਤਿੰਨਾਂ ਦੇ ਉੱਤੇ ਇਆਲੀ ਦਾ ਕਬਜ਼ਾ, ਯਾਨੀ ਕਿ ਇਆਲੀ ਦੇ ਜਿਹੜੇ ਉਮੀਦਵਾਰ ਉਹਨਾਂ ਦਾ ਕਬਜ਼ਾ ਹੈ। ਇੱਥੇ ਜੇਕਰ 13 ਨੇ ਤੁਹਾਡੇ ਬੰਦੇ ਜਿੱਤੇ ਹੋਏ ਤੇ ਫਿਰ 13 ਸੀਟਾਂ ਤੁਹਾਡੇ ਕੋਲ ਹੋਣਗੀਆਂ ਤੇ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਦਾ ਤਾਂ ਬਣੂ। ਹੁਣ 11 ਹੈਗੇ ਜੀ ਆਮ ਆਦਮੀ ਪਾਰਟੀ ਕੋਲੇ, 3 ਹੈਗੇ ਜੀ ਇਆਲੀ ਦੇ ਕੋਲ, ਤੇ ਮਤਲਬ ਇਹ ਜੀ ਇਆਲੀ ਦੇ ਨਾਲ ਸਾਂਝ ਪਾਉਣੀ ਪੈਣੀ ਆ। ਜੇ ਮੰਨ ਲਓ ਦੂਜੇ ਪਾਸੇ ਆਪਾਂ ਜਾ ਕੇ ਦੇਖੀਏ ਤੇ ਕਾਂਗਰਸ ਕੋਲੇ ਇੱਕ ਹੈਗੇ ਜੀ 8 ਤੇ ਅਕਾਲੀਆਂ ਕੋਲੇ ਹੈਗੇ 3, ਮਤਲਬ ਇਹ ਤਾਂ ਇਕੱਠੇ ਹੋਣੇ ਨਹੀਂ ਵੀ 8 ਤੇ 3 11 ਤੇ ਨਾਲ ਇਆਲੀ ਲੈ ਲਓ ਤੇ ਫਿਰ 13 ਹੋ ਜਾਣਗੇ। ਇਸ ਕਰਕੇ ਮੰਨਿਆ ਜਾ ਰਿਹਾ ਵੀ ਇਆਲੀ ਦੇ ਹੱਥ ਦੇ ਵਿੱਚ ਚਾਬੀ ਆ ਹੁਣ ਵੀ ਚੇਅਰਮੈਨ ਕਿਹਨੂੰ ਬਣਾਉਣਾ ਤੇ ਕਿਹਨੂੰ ਨਹੀਂ।
ਤੇ ਉਧਰ ਜ਼ੀਰੇ ਦੇ ਵਿੱਚ ਜਿਹੜੇ ਗਾਉਂਡਰ ਦਾ ਯਾਰ ਗੁਰਪ੍ਰੀਤ ਸਿੰਘ ਸੇਖੋਂ, ਇੱਕ ਤਾਂ ਉਹਨਾਂ ਦੀ ਧਰਮ ਪਤਨੀ ਜਿੱਤ ਗਈ ਹੈ ਮਨਜੀਤ ਕੌਰ ਜੀ, ਇੱਕ ਦੂਸਰੀ ਕੁਲਜੀਤ ਕੌਰ ਉਹਨਾਂ ਦੀ ਕੋਈ ਰਿਸ਼ਤੇਦਾਰ ਹੈ?
ਨਹੀਂ ਜੀ ਨਹੀਂ, ਇਸ ਦੇ ਵਿੱਚ ਦੋਨੋਂ ਇਹਨਾਂ ਦੀਆਂ ਪਤਨੀਆਂ ਜੀ, ਦੋਵੇਂ ਪਤਨੀਆਂ ਜਿੱਤੀਆਂ ਤੇ ਇਹਦੇ ਕਰਕੇ ਖਬਰ ਬਹੁਤ ਵੱਡੀ ਆ, ਕਿਉਂਕਿ ਦੇਖੋ ਕੁਝ ਕੁ ਲੋਕਾਂ ਦਾ ਇੰਟਰਸਟ ਹੋ ਜਾਂਦਾ ਵੀ ਭਾਈ ਇਹ ਕਿਸ ਤਰੀਕੇ ਦੇ ਨਾਲ ਦੋ ਵਿਆਹ ਜਾਂ ਕਿਵੇਂ ਆ, ਆਪਾਂ ਨੂੰ ਵੀ ਇਹਦੇ ਬਾਰੇ ਮੁਕੰਮਲ ਜਾਣਕਾਰੀ ਨਹੀਂ ਹੈਗੀ, ਪਰ ਆਪਾਂ ਚਲੋ ਨਿੱਜੀ ਟਿੱਪਣੀ ਵੀ ਨਹੀਂ ਕਿਸੇ ਦੇ ਉੱਤੇ ਕਰਦੇ। ਪਰ ਇਹਨਾਂ ਦੀਆਂ ਦੋ ਪਤਨੀਆਂ ਨੇ, ਕੁਲਜੀਤ ਕੌਰ ਸੇਖੋਂ ਤੇ ਮਨਦੀਪ ਕੌਰ ਸੇਖੋਂ, ਤੇ ਪਤਾ ਲੱਗਾ ਜੀ ਦੋਨੋਂ ਜਦੋਂ ਜਿੱਤੀਆਂ ਤੇ ਚੰਗੇ ਫਰਕ ਦੇ ਨਾਲ ਜਿੱਤੀਆਂ। ਤੇ ਮਨਦੀਪ ਕੌਰ ਸੇਖੋਂ ਜਿਹੜੇ ਇਹ ਬਲਾਕ ਘੱਲ ਖੁਰਦ ਦੇ ਵਿੱਚ ਪੈਂਦੀ ਫਿਰੋਜ਼ਸ਼ਾਹ।
ਤੇ ਦੂਜੀ ਜਿਹੜੀ ਆ ਉਹ ਘਰਵਾਲੀ ਉਹ ਵਜੀਦਪੁਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਸੀਟ ਤੋਂ ਜਿੱਤੀ ਆ, ਇੱਕ 8760 ਵੋਟਾਂ ਦੇ ਫਰਕ ਨਾਲ, ਦੂਜੀ 3127 ਵੋਟਾਂ ਦੇ ਫਰਕ ਦੇ ਨਾਲ। ਐਤਕੀ ਗੁਰਪ੍ਰੀਤ ਸੇਖੋਂ ਹੋਰਾਂ ਨੂੰ ਮੌਕੇ ਦੇ ਉੱਤੇ ਪੁਲਿਸ ਨੇ ਗ੍ਰਿਫਤਾਰ ਕੀਤਾ, ਇਹਦਾ ਵੀ ਲੋਕਾਂ ਦੇ ਵਿੱਚ ਰੋਸ ਵੀ ਹੋਇਆ ਤੇ ਇਹਦੇ ਕਰਕੇ ਉਹਨਾਂ ਨੂੰ ਹਾਈਪ ਹੋਰ ਵੀ ਮਿਲੀ ਆ। ਜਿਹੜਾ ਇਹਨਾਂ ਦਾ ਧੜਾ, ਇਹਨੇ ਬਲਾਕ ਸੰਮਤੀ ਦੇ ਵਿੱਚ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਸੋਹਣਾ ਪ੍ਰਦਰਸ਼ਨ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਇਹਨਾਂ ਨੂੰ ਸਮਰਥਨ ਸੀਗਾ। ਸੋ ਅੱਜ ਹੀ ਇਸ ਗੱਲ ਦੀ ਕਾਫੀ ਵੱਡੀ ਚਰਚਾ ਹੈਗੀ ਆ।
ਹੂੰ ਹੂੰ ਤੇ ਖੰਨਾ ਦੇ ਜਿਹੜੇ ਅਕਾਲੀ ਦਲ ਦੇ ਆਗੂ ਨੇ ਯਾਦਵਿੰਦਰ ਯਾਦੂ, ਉਹਨਾਂ ਨੂੰ ਕਾਹਤੇ ਕੈਦ ਕਰਤੀ ਜੀ?
ਦੇਖੋ, ਇਹਨਾਂ ਨੂੰ ਨਾ ਅੱਜ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਇਹਨਾਂ ਨੂੰ 14 ਦਿਨ ਵਾਸਤੇ ਜੇਲ੍ਹ ਦੇ ਵਿੱਚ ਭੇਜਤਾ, ਨਿਆਂਇਕ ਹਿਰਾਸਤ ਦੇ ਵਿੱਚ ਭੇਜਤਾ। ਯਾਦਵਿੰਦਰ ਯਾਦੂ ਕੌਣ ਆ? ਇਹ ਸ਼੍ਰੋਮਣੀ ਅਕਾਲੀ ਦਲ ਦੇ ਖੰਨਾ ਦੇ ਇੰਚਾਰਜ ਆ। ਤੇ ਲੰਘੇ ਕੱਲ੍ਹ ਜਦੋਂ ਕਾਊਂਟਿੰਗ ਹੁੰਦੀ ਸੀ, ਗਿਣਤੀ ਹੁੰਦੀ ਸੀ, ਤੇ ਫਿਰ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਕਿਉਂਕਿ ਵੀ ਇਹਨਾਂ ਨੇ ਗਿਣਤੀ ਦੇ ਵਿੱਚ ਵਿਘਨ ਪਾਇਆ ਇਹ ਦੋਸ਼ ਲਾ ਕੇ। ਸੋ ਅੱਜ ਸੁਖਬੀਰ ਬਾਦਲ ਹੋਰੀ ਚੱਲੇ ਸੀਗੇ ਜੀ ਥਾਣੇ ਵੱਲ, ਪਰ ਪਤਾ ਲੱਗਾ ਜੀ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਤੇ ਅਰਸ਼ਦੀਪ ਸਿੰਘ ਕਲੇਰ ਵਕੀਲ ਉਹਨਾਂ ਨੇ ਭੇਜਿਆ। ਹੁਣ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਯਾਦੂ ਹੋਰਾਂ ਨੂੰ, ਤੇ ਫਿਰ ਇਹਨਾਂ ਦੇ ਵਕੀਲਾਂ ਨੇ ਗੱਲ ਕਹੀ ਹੈ ਕਿ ਭਾਈ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ ਤੇ ਹਾਈ ਕੋਰਟ ਦੇ ਵਿੱਚੋਂ ਇਨਸਾਫ ਲੈ ਕੇ ਆਵਾਂਗੇ ਜੀ।
ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤਣ ਵਾਲੇ ਅੰਮ੍ਰਿਤਪਾਲ ਸਿੰਘ ਨੂੰ ਹਾਲੇ ਤੱਕ ਪਾਰਲੀਮੈਂਟ 'ਚ ਨਹੀਂ ਬੈਠਣ ਦਿੱਤਾ ਗਿਆ। ਉਹਨਾਂ ਦੀ ਪਰੋਲ ਦੀ ਜਿਹੜੀ ਅਰਜ਼ੀ ਦਿੱਤੀ ਗਈ ਸੀ, ਉਹਦਾ ਕੀ ਬਣਿਆ ਜੀ?
ਉਹਦਾ ਨਿਪਟਾਰਾ ਹੋ ਗਿਆ ਸਿੰਘ ਸਾਹਿਬ। ਜਦੋਂ ਆਪਾਂ ਨਾ ਪਹਿਲੇ ਨਾਲ ਗੱਲ ਕੀਤੀ ਸੀ ਤੇ ਉਦੋਂ ਆਪਾਂ ਇਹ ਗੱਲ ਕਹੀ ਸੀ red fm ਦੇ ਉੱਤੇ ਕਿ 1 ਦਸੰਬਰ ਤੋਂ ਸੈਸ਼ਨ ਚੱਲ ਪੈਣਾ, 19 ਦਸੰਬਰ ਤੱਕ ਇਹ ਸੈਸ਼ਨ ਚੱਲਣਾ। ਜੋ ਸਾਡੀ ਅਦਾਲਤ ਦੀ ਪ੍ਰਕਿਰਿਆ ਤੇ ਜਿਵੇਂ ਸੁਣਵਾਈ ਹੁੰਦੀ ਆ, ਇਸ ਸੈਸ਼ਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਹਿੱਸਾ ਨਹੀਂ ਲਿਆ ਜਾਣਾ ਜਾਂ ਲੈਣ ਦਾ ਮੌਕਾ ਨਹੀਂ ਮਿਲਣਾ। ਚਲੋ ਫਿਰ ਵੀ ਚਲੋ ਉਹਨਾਂ ਦਾ ਫਰਜ਼ ਬਣਦਾ ਸੀਗਾ ਵਕੀਲਾਂ ਦਾ, ਅੰਮ੍ਰਿਤਪਾਲ ਦੇ ਵਕੀਲਾਂ ਨੇ ਕੋਸ਼ਿਸ਼ ਕੀਤੀ ਆ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਤਾ ਲੱਗਾ ਤੇ ਭਾਈ ਅੱਜ ਜਦੋਂ ਸੁਣਵਾਈ ਹੋਈ ਤੇ ਫਿਰ ਉਹਨਾਂ ਨੇ ਗੱਲ ਕਹਿਤੀ ਆ ਵੀ ਭਾਈ ਅੰਮ੍ਰਿਤਪਾਲ ਦੀ ਪਟੀਸ਼ਨ ਦਾ ਅਸੀਂ ਨਿਪਟਾਰਾ ਕਰ ਦਿੰਦੇ ਹਾਂ, ਖਤਮ ਕਰ ਦਿੰਦੇ ਹਾਂ। ਕਹਿਣ ਦਾ ਭਾਵ ਜੱਜਾਂ ਨੇ ਗੱਲ ਕਹੀ ਵੀ ਕੱਲ੍ਹ ਨੂੰ ਤਾਂ ਸੈਸ਼ਨ ਖਤਮ ਹੋ ਜਾਣਾ ਪਾਰਲੀਮੈਂਟ ਦਾ, ਤੇ ਅੱਜ ਇੱਕ ਦਿਨ ਪਹਿਲਾਂ ਅਸੀਂ ਕੀ ਕਰ ਸਕਦੇ ਹਾਂ ਇਸ ਮਾਮਲੇ ਦੇ ਵਿੱਚ, ਇਹਦੇ ਤੋਂ ਕੁਝ ਨਹੀਂ ਹੋ ਸਕਦਾ ਇੰਨੀ ਜਲਦੀ, ਇਸ ਕਰਕੇ ਇਸ ਪਟੀਸ਼ਨ ਦਾ ਨਿਪਟਾਰਾ ਕਰਦੇ ਹਾਂ। ਸੋ ਇਹ ਪਟੀਸ਼ਨ ਸੀਗੀ ਜੀ ਕਿ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚੋਂ ਪੈਰੋਲ ਦਿੱਤੀ ਜਾਵੇ, ਉਹ ਸੈਸ਼ਨ ਦੇ ਵਿੱਚ ਹਿੱਸਾ ਲੈਣ ਦਾ ਹੱਕਦਾਰ ਆ, ਪਰ ਗੱਲ ਬਣੀ ਨਹੀਂ।
ਟਹਿਣਾ ਜੀ, ਇੱਕ ਜ਼ਮਾਨਾ ਸੀ ਅਸੀਂ ਬਹੁਤ ਖਬਰਾਂ ਦਿੱਤੀਆਂ ਕਿ ਪੰਜਾਬ ਦੇ ਵਿੱਚ ਕਰਜ਼ੇ ਹੇਠ ਦੱਬੇ ਹੋਏ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ। ਹੁਣ ਖੁਦਕੁਸ਼ੀਆਂ ਦੀ ਰਿਪੋਰਟ ਘੱਟ ਹੈ ਜਾਂ ਖੁਦਕੁਸ਼ੀਆਂ ਘੱਟ ਹੋ ਰਹੀਆਂ ਤੇ ਪਤਾ ਨਹੀਂ, ਪਰ ਹੁਣ ਕਿਡਨੀਆਂ ਵੇਚਣ ਲੱਗ ਪਏ ਨੇ ਕਿਸਾਨ ਜਿਹੜੇ ਕਰਜ਼ੇ ਹੇਠ ਆਏ ਹੋਏ ਨੇ। ਇਹ ਜਿਹੜੀ ਇੱਕ ਕਹਾਣੀ ਆਈ ਹੈ ਕਿਡਨੀ ਵੇਚਣ ਦੀ, ਇਹ ਪੂਰੀ ਤਫਸੀਲ ਕੀ ਹੈ?
ਦੇਖੋ, ਮੇਰੇ ਲਈ ਵੀ ਬੜੀ ਹੈਰਾਨੀਜਨਕ ਕਹਾਣੀ ਹੈ ਸਿੰਘ ਸਾਹਿਬ ਵੀ ਇਉਂ ਵੀ ਹੁੰਦਾ। ਇਹ ਮੈਂ ਹੈਰਾਨ ਹੋ ਗਿਆ ਵੀ ਭਾਈ ਆਹ ਕੀ ਬਣਿਆ, ਕਿਉਂਕਿ ਦੇਖੋ ਆਪਾਂ ਪੰਜਾਬ ਦੇ ਵਿੱਚ ਖੁਦਕੁਸ਼ੀ ਕਰਨ ਵਾਲੇ ਕਿਸਾਨਾਂ ਦੀਆਂ ਖਬਰਾਂ ਵੀ ਪੜ੍ਹੀਆਂ, ਫਾਹਾ ਲੈਣ ਵਾਲੇ ਵੀ ਕਈ ਲੋਕ ਹੈਗੇ ਕਿਸਾਨ, ਤੇ ਕਈ ਜਿਹੜੇ ਕਿਸਾਨ ਆ ਉਹ ਸਿਗਰਟ ਦੇ ਨਾਲ ਜ਼ਿੰਦਗੀ ਜਿਉਂ ਵੀ ਰਹੇ ਆ, ਕਈ ਫਜ਼ੂਲ ਖਰਚੀ ਵਾਲੇ ਵੀ ਆ, ਕਈ ਸਰਕਾਰਾਂ ਦੇ ਸਤਾਏ ਵੀ, ਕਈ ਕੁਦਰਤ ਦੀ ਮਾਰ ਵਾਲੇ ਵੀ ਆ। ਪਰ ਗੱਲ ਇਹ ਕਿ ਮਹਾਰਾਸ਼ਟਰ ਦੇ ਚੰਦਰਪੁਰ ਜ਼ਿਲ੍ਹੇ ਤੋਂ ਖਬਰ ਆਈ ਆ, ਬੜੀ ਵੱਡੀ ਖਬਰ ਆ ਇਹ। ਇੱਥੇ ਜੀ ਇੱਕ ਕਿਸਾਨ ਆ, ਉਹਦਾ ਨਾਂ ਹੈਗਾ ਜੀ ਰੋਸ਼ਨ।
ਇਹਨੇ ਪਤਾ ਲੱਗਾ ਜੀ ਕਿ ਆਪਦੀ ਕਿਡਨੀ ਵੇਚਤੀ ਹੈ 8 ਲੱਖ ਰੁਪਏ ਦੀ। ਹੁਣ ਰੌਲਾ ਕੀ ਆ, ਇਹ 29 ਸਾਲ ਦਾ ਕਿਸਾਨ ਆ, 4 ਏਕੜ ਇਹਦੇ ਕੋਲ ਖੇਤੀਬਾੜੀ ਵਾਲੀ ਜ਼ਮੀਨ ਆ, ਖੇਤੀ ਦੇ ਵਿੱਚ ਨੁਕਸਾਨ ਹੋ ਗਿਆ ਤੇ ਇਹਨੇ ਡੇਅਰੀ ਫਾਰਮਿੰਗ ਦਾ ਧੰਦਾ ਸ਼ੁਰੂ ਕੀਤਾ। ਉਹਦੇ ਲਈ ਕਹਿੰਦੇ ਜਿਹੜੇ ਥੋੜੇ ਜਿਹੇ ਪੈਸੇ ਲਏ ਸੀ ਤੇ ਉਹਦੇ ਉੱਤੇ ਵਿਆਜ ਲਾ ਲਾ ਕੇ ਲਾ ਲਾ ਕੇ ਲਾ ਲਾ ਕੇ ਸ਼ਾਹੂਕਾਰਾਂ ਨੇ ਬਣਾ ਲਿਆ 74 ਲੱਖ ਰੁਪਈਆ। ਹੁਣ 74 ਲੱਖ ਰੁਪਈਆ ਹੁਣ ਦੇਵੇ ਕਿੱਥੋਂ? ਤੇ ਸ਼ਾਹੂਕਾਰ ਨੇ ਇੱਕ ਨੇ ਇਹਨੂੰ ਇਹ ਗੱਲ ਕਹਿ ਵੀ ਭਾਈ ਤੇਰੀ ਕਿਡਨੀ ਵਿਕਵਾ ਦਿੰਦੇ ਆ। ਕਹਿੰਦੇ ਵੀ ਫਿਰ ਇਹਨੂੰ ਲੈ ਗਏ ਕਿਤੇ ਕੋਲਕਾਤਾ ਚਲਾ ਗਿਆ ਇਹ ਏਜੰਟ ਦੇ ਨਾਲ ਸੰਪਰਕ ਕਰਕੇ। ਉਸ ਤੋਂ ਬਾਅਦ ਡਾਕਟਰ ਇਹਨੂੰ ਕਿਤੇ ਕੰਬੋਡੀਆ ਦੇ ਵਿੱਚ ਲੈ ਗਏ ਮੈਡੀਕਲ ਜਾਂਚ ਤੋਂ ਬਾਅਦ ਉੱਥੇ ਇਹਦੀ ਕਿਡਨੀ ਕੱਢੀ ਗਈ ਆ। ਹੁਣ ਇਹਨੇ ਪੁਲਿਸ ਦੇ ਕੋਲੇ ਖੁਲਾਸਾ ਕੀਤਾ ਤੇ ਸ਼ਾਹੂਕਾਰ ਫੜ ਲਏ ਗਏ ਆ। ਕਹਿਣ ਦਾ ਭਾਵ ਇਹ ਆ ਵੀ ਕਿਡਨੀ ਵੇਚਣ ਵਾਲਾ ਕੰਮ ਵੀ ਚੱਲਦਾ। ਪੁਲਿਸ ਨੇ ਇਹਦੇ ਸਰੀਰ ਦੀ ਪੜਤਾਲ ਕੀਤੀ ਹੈ, ਇਹਦੇ ਕਿਡਨੀ ਇੱਕ ਹੀ ਹੈ ਜੀ ਹੁਣ।
ਤੇ ਬਾਕੀ ਜਿਹੜਾ ਹਲਾਲ ਮੀਟ ਅਤੇ ਝਟਕਾ, ਇਹ ਬਹਿਸ ਲਗਾਤਾਰ ਚੱਲੀ ਜਾ ਰਹੀ ਹੈ। ਇੱਥੇ ਵੀ ਸਾਡੇ ਇਹ ਬਹਿਸ ਚੱਲ ਰਹੀ ਹੈ ਕਿ ਸਾਈਨ ਲਾਇਆ ਜਾਏ ਜਾਂ ਸਾਈਨ ਕਈ ਨਹੀਂ ਲਾਉਂਦੇ। ਜਿਹੜੇ ਪਵਿੱਤਰ ਸ਼ਹਿਰ ਨੇ ਪੰਜਾਬ ਦੇ, ਉੱਥੇ ਝਟਕੇ ਸੰਬੰਧੀ ਕੀ ਅਸੂਲ ਨੇ ਤੇ ਹਲਾਲ ਮੀਟ ਦਾ ਜਿਹੜਾ ਕੀ ਅਸੂਲ ਹੈ, SGPC ਦਾ ਕੀ ਕਾਨੂੰਨ ਹੈ?
ਸਿੰਘ ਸਾਹਿਬ, ਆਪਾਂ ਨਾ ਪਿਛਲੇ ਦਿਨੀਂ ਖਬਰ ਸਾਂਝੀ ਕੀਤੀ ਸੀ ਵੀ ਪੰਜਾਬ ਦੀ ਸਰਕਾਰ ਨੇ ਨਾ 3 ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ। ਉਹਦੇ ਵਿੱਚ ਇੱਕ ਅਨੰਦਪੁਰ ਸਾਹਿਬ ਵੀ ਆ, ਅੰਮ੍ਰਿਤਸਰ ਸਾਹਿਬ ਵੀ ਆ, ਦਮਦਮਾ ਸਾਹਿਬ ਵੀ ਆ। ਸੋ ਪਤਾ ਲੱਗਾ ਜਿਹੜੇ ਉੱਧਰ ਤਲਵੰਡੀ ਸਾਬੋ ਦੇ ਵੱਲ। ਪਰ ਹੁਣ ਜਾਣਕਾਰੀ ਇਹਦੇ ਵਿੱਚ ਕੀ ਆਈ ਵੀ ਜਦੋਂ ਪਵਿੱਤਰ ਸ਼ਹਿਰ ਐਲਾਨ ਤੇ ਇਹਦਾ ਮਤਲਬ ਇਹ ਜੀ ਉੱਥੋਂ ਸ਼ਰਾਬ, ਮੀਟ, ਮੱਛੀ, ਤੰਬਾਕੂ, ਬੀਅਰ, ਸਿਗਰਟ ਸਾਰਾ ਕੁਝ ਬੰਦ ਹੋ ਜਾਣਾ, ਇਹ ਸ਼ਹਿਰ ਦੇ ਵਿੱਚੋਂ ਬਾਹਰ ਲੈ ਜਾਣਾ। ਇਸ ਗੱਲ ਦੇ ਉੱਤੇ ਬੀਬੀ ਕਿਰਨਜੋਤ ਕੌਰ ਜਿਹੜੇ ਕਿ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਉਹਨਾਂ ਨੇ ਆਪਣਾ ਹੀ ਇਤਰਾਜ਼ ਜ਼ਾਹਰ ਕੀਤਾ। ਉਹਨਾਂ ਨੇ ਜਿਹੜੀ ਪੋਸਟ ਪਾਈ ਆ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹ ਕਹਿੰਦੇ ਜੀ ਪੰਜਾਬ ਸਰਕਾਰ ਨੇ ਸਿੱਖਾਂ ਦਾ ਬ੍ਰਾਹਮਣੀਕਰਨ ਕਰ ਦਿੱਤਾ, ਸਿੱਖਾਂ ਲਈ ਤੰਬਾਕੂ ਤੇ ਕੁੱਠਾ ਯਾਨੀ ਕਿ ਹਲਾਲ ਮੀਟ ਬੱਜਰ ਕੁਰਹਿਤ, ਸ਼ਰਾਬ ਤੇ ਹੋਰ ਨਸ਼ੇ ਵੀ ਸਿੱਖੀ ਦੇ ਵਿੱਚ ਮਨਾ, ਪਰ ਝਟਕਾ ਮੀਟ ਸਾਡਾ ਹੱਕ ਹੈ। ਅਕਾਲੀ ਦਲ ਨੇ ਝਟਕਾ ਮੀਟ ਦੇ ਹੱਕ ਦੇ ਵਿੱਚ 1935 ਦੇ ਵਿੱਚ ਝਟਕਾ ਕਾਨਫਰੰਸ ਕੀਤੀ ਸੀ। ਗੁਰੂ ਸਾਹਿਬਾਨ ਤੇ ਸਿੱਖਾਂ ਦੇ ਸ਼ਿਕਾਰ ਖੇਡਣ ਦੇ ਕਈ ਕਿੱਸੇ ਆ। ਗੁਰੂ ਨਾਨਕ ਦੇਵ ਜੀ ਨੇ ਸੂਰਜ ਗ੍ਰਹਿਣ ਵੇਲੇ ਕੁਰੂਕਸ਼ੇਤਰ ਹਿਰਨ ਦਾ ਮਾਸ ਰਿੰਨਣ ਦੀ ਸਾਖੀ ਆ। ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਬੇਨਤੀ ਹੈ ਕਿ ਸਰਕਾਰ ਦੇ ਕੋਲੇ ਇਸ ਮੁੱਦੇ ਤੇ ਇਤਰਾਜ਼ ਚੁੱਕੋ, ਡੇਰੇਦਾਰਾਂ ਦੀ ਮਰਿਆਦਾ ਤੋਂ ਸਿੰਘਾਂ ਦੀ ਮਰਿਆਦਾ ਵੱਲ ਮੁੜ ਕੇ ਆਓ। ਮਤਲਬ ਇਹ ਵੀ ਇਹਨਾਂ ਨੇ ਕਿਹਾ ਵੀ ਇੱਥੋਂ ਜੇਕਰ ਮੀਟ ਬਾਹਰ ਕੱਢ ਦਿੱਤਾ ਜਾਂਦਾ ਤੇ ਝਟਕਾ ਤਾਂ ਸਾਡਾ ਹੱਕ ਆ, ਵੀ ਇਹ ਹੱਕ ਨਹੀਂ ਹੋਣਾ ਚਾਹੀਦਾ ਜੀ।
ਹੂੰ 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 ਤੇ ਬਾਕੀ DC ਦੇ ਦਫ਼ਤਰਾਂ ਅੱਗੇ ਕਿਸਾਨ ਕਿਉਂ ਧਰਨੇ ਲਾ ਰਹੇ ਨੇ?
ਇਹ ਜੀ ਇਸ ਕਰਕੇ ਧਰਨੇ ਲਾ ਰਹੇ ਆ ਕਿਉਂਕਿ ਬਿਜਲੀ ਬੋਰਡ ਦਾ ਨਿੱਜੀਕਰਨ ਕਰਨ ਦੀ ਸੰਭਾਵਨਾ ਪੂਰੀ ਪੂਰੀ ਹੈ ਤੇ ਪੰਜਾਬ ਦੇ ਵਿੱਚ ਇਸ ਵੇਲੇ ਜੀ ਵੱਖ-ਵੱਖ ਥਾਵਾਂ ਦੇ ਉੱਤੇ ਇੱਕ ਸਮਾਰਟ ਮੀਟਰ ਲੱਗ ਰਹੇ ਆ ਤੇ ਕਿਸਾਨਾਂ ਨੇ DC ਦਫ਼ਤਰਾਂ ਦੇ ਮੂਹਰੇ ਧਰਨੇ ਲਾਏ ਆ। ਇਹਨਾਂ ਨੇ ਕਿਹਾ ਵੀ ਜੇਕਰ ਕੇਂਦਰ ਆਪਣੀ ਯੋਜਨਾ ਦੇ ਵਿੱਚ ਸਫਲ ਹੋ ਜਾਂਦੀ ਆ, ਵੀ ਜਿਵੇਂ ਕਿ ਲਗਭਗ ਹੋਈ ਵੀ ਪਈ ਆ, ਵੀ ਬਿਜਲੀ ਬੋਰਡ ਦਾ ਨਿੱਜੀਕਰਨ ਕਰ ਦਿੰਦੇ ਆ, ਤਾਂ ਜਿਹੜੀ ਗਰੀਬਾਂ ਦੀ ਆਮ ਲੋਕਾਂ ਦੀ 600 ਯੂਨਿਟ ਸਬਸਿਡੀ ਵਾਲੀ ਬਿਜਲੀ ਉਹ ਖਤਮ ਹੋ ਜਾਣੀ ਆ। ਇਸ ਕਰਕੇ ਇਹਨਾਂ ਨੇ ਕਿਹਾ ਜੀ ਕਿ ਅੱਜ ਤੋਂ ਅਸੀਂ ਧਰਨੇ ਲਾਏ ਆ, ਆਉਂਦੇ ਦਿਨਾਂ ਦੇ ਵਿੱਚ ਅਸੀਂ ਰੇਲਾਂ ਰੋਕਾਂਗੇ ਜੀ।
ਪੰਜਾਬ 'ਚ ਕਹਿੰਦੇ ਧੁੰਦ ਬਹੁਤ ਵੱਧ ਗਈ। ਦਿੱਲੀ ਤੋਂ ਕਈ ਲੋਕ ਜਿਹੜੇ ਜਾ ਰਹੇ ਸੀ ਪੰਜਾਬ ਨੂੰ, ਧੁੰਦ ਦੇ ਐਕਸੀਡੈਂਟਸ ਕਰਕੇ ਕਾਫੀ ਜ਼ਖਮੀ ਹੋਏ ਨੇ। ਤੁਸੀਂ ਕਹਿੰਦੇ ਸੀ ਬਾਰਿਸ਼ ਹੋਣੀ ਆ, ਬਾਰਿਸ਼ ਤੇ ਧੁੰਦ ਦੋਨੋਂ ਹੀ ਚੱਲ ਰਹੀਆਂ?
ਨਹੀਂ ਜੀ, ਮੀਂਹ ਤਾਂ ਅੱਜ ਨਹੀਂ ਪਿਆ ਤੁਹਾਨੂੰ ਸਭ ਕਿਸੇ ਵੀ ਹਿੱਸੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਕਣੀ ਨਹੀਂ ਡਿੱਗੀ, ਪਰ ਧੁੰਦ ਬਹੁਤ ਆ। ਜਦੋਂ ਮੈਂ ਹੁਣ ਤੁਹਾਡੇ ਨਾਲ ਖਬਰਾਂ ਦੀ ਸਾਂਝ ਪਾ ਰਿਹਾ, 10:47 ਹੋ ਗਏ ਭਾਰਤੀ ਸਮੇਂ ਮੁਤਾਬਕ ਰਾਤ ਦੇ, ਤੇ ਬਾਹਰ ਬੇਹੱਦ ਧੁੰਦ ਆ। ਜਿਹੜਾ ਸਾਡਾ ਸਾਹਮਣੇ ਵਾਲਾ ਘਰ ਆ ਉਹ ਵੀ ਅੱਧ ਪਚੱਧਾ ਦਿਸਦਾ, ਮਤਲਬ ਵੀ ਜੀ ਗਲੀ ਦੇ ਪਰਲੇ ਪਾਰ ਆ ਜਿਹੜੀ, ਉਹ ਵੀ ਚੀਜ਼ਾਂ ਪੂਰੀਆਂ ਨਹੀਂ ਦਿਸਦੀਆਂ ਵੀ ਧੁੰਦ ਇੰਨੀ ਸੰਘਣੀ ਆ। ਸਵੇਰ ਦੇ ਵੇਲੇ ਵੀ ਸੰਘਣੀ ਸੀ, ਦੁਪਹਿਰ ਦੇ ਵੇਲੇ ਸੋਹਣੀ ਧੁੱਪ ਨਿਕਲੀ ਆ ਤੇ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਧੁੰਦ ਦਾ। ਉਹ ਕਹਿੰਦੇ ਵੀ ਧੁੰਦ ਆਉਂਦੇ 3 ਦਿਨ ਪੰਜਾਬ ਦੇ ਵਿੱਚ ਬੇਹੱਦ ਪੈਣੀ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।